ਦੋਸਤੋ, ਤੁਹਾਡੀ ਵੀ ਫੈਟ ਇਸ ਬੁਲਬੁਲੇ ਦੀ ਤਰ੍ਹਾਂ ਫੁਰ ਹੋ ਜੂਗੀ ਜੇਕਰ ਤੁਸੀਂ ਆਹ ਲਾਲ ਰੰਗ ਦਾ ਜਿਹੜਾ ਪਾਣੀ ਆ ਉਹ ਵਰਤਦੇ ਹੋ, ਤੇ ਇਹ ਬਹੁਤ ਹੀ ਸਸਤੇ ਤੇ ਸੌਖੇ ਤਰੀਕੇ ਨਾਲ ਆਪਾਂ ਘਰ ਵਿੱਚ ਘਰ ਵਿਚਲੀਆਂ ਚੀਜ਼ਾਂ ਨਾਲ ਹੀ ਬਣਾ ਸਕਦੇ ਹਾਂ ਤੇ ਜਿਹੜਾ ਮੋਟਾਪਾ ਉਹ ਤੋਂ ਰਾਹਤ ਪਾ ਸਕਦੇ ਹਾਂ। ਬਹੁਤ ਹੀ ਪੀਣ 'ਚ ਵੀ ਟੇਸਟੀ ਹੁੰਦਾ ਜੀ ਇਹ, ਤੇ ਜਿਹੜੀ ਫੈਟ ਆ ਉਹ ਵੀ ਦਿਨਾਂ ਵਿੱਚ ਦੀ ਆਪਣੀ ਜਿਹੜੀ ਘਟਣੀ ਆ ਉਹ ਸਟਾਰਟ ਹੋ ਜਾਂਦੀ ਹੈ। ਤੇ ਇਹ ਜਿਹੜਾ ਪਾਣੀ ਆ ਕਿਵੇਂ ਬਣਾ ਸਕਦੇ ਹਾਂ ਤੇ ਕਿਵੇਂ ਪੀ ਸਕਦੇ ਹਾਂ ਆਪਾਂ, ਤੇ ਚਲੋ ਫਿਰ ਦੱਸਦੇ ਹਾਂ ਜੀ।
ਹੁਣ ਇਹ ਕੁੱਜਾ ਚੱਕ ਲੈ ਰਮਨ ਤੂੰ ਯਾਰ।
ਇਸ ਕੁੱਜੇ ਦਾ ਹੀ ਜਾਦੂ ਹੈ ਜੀ, ਤੇ ਚਲੋ ਆਇਓ ਮੈਂ ਦੱਸਦੀ ਹਾਂ ਵੀ ਇਹਦੇ ਨਾਲ ਕੀ ਜਾਦੂ ਹੁੰਦਾਗਾ। ਇਹਦੇ ਵਿੱਚ ਪਾਉਣਾ ਜੀ ਆਪਾਂ ਇੱਕ ਗਲਾਸ ਪਾਣੀ ਦਾ।
ਇਹ ਕੁੱਜੇ ਦਾ ਸ਼ਗਨ ਸ਼ੁਗਨ ਪਿਆ ਕੇ ਖੰਮਣੀ ਬੰਨ ਰੱਖੀ ਇਹਦੇ।
ਇਹ ਆਪਾਂ ਵੱਧ ਘੱਟ ਲੈ ਸਕਦੇ ਹਾਂ ਜੀ ਪਾਣੀ।
ਅੱਛਾ ਜੀ।
ਤੇ ਮਤਲਬ ਜਿਹੜਾ ਕੁੱਜੇ ਨੇ ਕੰਮ ਕਰਨਾ ਜੀ ਉਹ ਹੋਰ ਕੋਈ ਭਾਂਡਾ ਕਰ ਨਹੀਂ ਸਕਦਾ। ਮਤਲਬ ਆਪਾਂ ਕੱਚ ਦਾ ਲੈ ਸਕਦੇ ਹਾਂ, ਪਰ ਜੇ ਮਿੱਟੀ ਦਾ ਭਾਂਡਾ ਹੋਵੇ ਤਾਂ ਬਹੁਤ ਚੰਗੀ ਗੱਲ ਆ ਜੀ।
ਹੂੰ।
ਤੇ ਇਹਦੇ ਵਿੱਚ ਆਪਾਂ ਕੱਟ ਕੇ ਪਾਉਣਾ ਜੀ ਖੀਰਾ।
ਠੀਕ ਹੈ ਜੀ।
ਖੀਰੇ ਨੂੰ ਆਪਾਂ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ ਗਾ।
ਪਾਉਣਾ ਕਿੰਨਾ ਕਾ?
ਇਹ ਅੱਧਾ ਪਾਉਣਾ ਜੀ ਆਪਾਂ ਇਹਦੇ ਵਿੱਚ, ਬਰੀਕ ਬਰੀਕ ਇਹਦੇ ਪੀਸ ਕੱਟ ਕੇ ਆਪਾਂ ਪਾ ਦੇਣੇ ਨੇਗੇ।
ਠੀਕ ਹੈ ਜੀ।
ਇਹ ਥੋੜਾ ਜਿਹਾ,
ਜਿਵੇਂ ਆਪਾਂ ਸਲਾਦ ਵਾਲੀਆਂ ਫਾੜੀਆਂ ਚੀਰਦੇ ਹੁੰਦੇ ਆ।
ਹਾਂਜੀ, ਜੇ ਜ਼ਿਆਦਾ ਵੱਡਾ ਫਿਰ ਤਾਂ ਆਪਾਂ ਥੋੜ੍ਹਾ ਜਿਹਾ ਘੱਟ ਪਾ ਸਕਦੇ, ਜਿਵੇਂ ਥੋੜ੍ਹਾ ਜਿਹਾ ਵੱਡਾ ਸੀ ਜੀ, ਤੇ ਨਹੀਂ ਇਹ ਛੋਟਾ ਹੋਵੇ ਤਾਂ ਅੱਧਾ ਪਾ ਦੇਣਾ ਜੀ।
ਹੂੰ। ਠੀਕ ਹੈ ਜੀ।
ਤੇ ਆਹ ਆਪਾਂ ਇੱਕ ਨਿੰਬੂ ਇਹ ਵੀ ਆਪਾਂ ਧੋ ਕੇ ਲਿਆ ਗਾ, ਇਹ ਵੀ ਆਪਾਂ ਇਹਦੇ ਵਿੱਚ ਅੱਧਾ ਪਾਉਣਾ ਤੇ ਇਹਦੇ ਆਪਾਂ ਬਰੀਕ ਬਰੀਕ ਪੀਸ ਕਰਕੇ ਹੀ ਪਾਉਣੇ ਨੇ ਜੀ।
ਇਹ ਆਪਾਂ ਠੀਕ ਹੈ ਜੀ। ਠੀਕ ਹੈ ਜੀ। ਇਹ ਐ ਲੰਮੇ ਲੰਮੇ ਸਲਾਈਸ ਕੱਟ ਕੇ ਪਾ ਲੈਣੇ ਆ।
ਹਾਂਜੀ, ਹੁਣ ਜਿਵੇਂ ਜੀ ਪੇਟ ਦੀ ਚਰਬੀ ਵਧ ਜਾਂਦੀ ਹੈ, ਬਹੁਤ ਹੀ ਜ਼ਿਆਦਾ ਗਰਮੈਸ਼ ਹੁੰਦੀ ਹੈਗੀ, ਮਤਲਬ ਕਈ ਵਾਰ ਕਿਸੇ ਦਾ weight ਬਹੁਤ ਹੀ ਜ਼ਿਆਦਾ ਵਧਿਆ ਹੁੰਦਾ ਗਾ।
ਹੂੰ। ਹਾਂਜੀ।
ਸੋ ਇਹ ਜਿਹੜੀ ਚੀਜ਼ ਹੈਗੀ ਇਹ ਆਪਾਂ ਮਤਲਬ ਸਾਰੀ ਜਿਵੇਂ ਜਿਵੇਂ ਆਪਾਂ ਮੈਂ ਕਿਹਾ ਜੀ ਉਵੇਂ ਉਵੇਂ ਆਪਾਂ ਜਿਵੇਂ ਫੋਲੋ ਕਰਾਂਗੇ, ਮਤਲਬ ਇੱਕਸਾਰ ਜਿਵੇਂ ਜਿਵੇਂ ਚੀਜ਼ਾਂ ਸਾਰੀਆਂ ਪਾਈਆਂ ਨੇ, ਕਿਵੇਂ ਐਂਡ ਤੱਕ ਪ੍ਰੋਸੈਸ ਕਰਨਾ ਗਾ, ਤੇ ਜਿਹੜਾ weight ਆ ਜੀ ਉਹ ਲੋਸ ਹੋ ਕੇ ਹੀ ਰਹਿੰਦਾ, ਕੋਈ ਇਹਦਾ ਨੁਕਸਾਨ ਨਹੀਂ।
ਹਾਂਜੀ।
ਠੰਡਾ ਠੰਡਾ ਮਤਲਬ ਵੀ ਤਸੀਰ ਵਾਲਾ ਠੰਡਾ ਪਾਣੀ ਬਣ ਜੂਗਾ ਇਹ ਆਪਣਾ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚੁਕੰਦਰ, ਜੋ ਕਿ ਮਤਲਬ ਖੂਨ ਨੂੰ ਵਧਾਉਂਦੀ ਹੈ ਜੀ, ਆਪਣੀ ਸਕਿਨ ਵਾਸਤੇ ਵਧੀਆ ਹੁੰਦੀ ਹੈ ਜੀ, ਆਪਣੀ ਚਮੜੀ ਵਾਸਤੇ।
ਠੀਕ ਹੈ ਜੀ। ਹੂੰ।
ਤੇ ਇਹ ਵੀ ਆਪਾਂ ਬਸ ਇੱਕ ਪੀਸ ਵਾਂਗੂ ਇਹਦਾ ਪਾ ਦਾਂਗੇ ਜੀ ਗੋਲ ਗੋਲ ਕੱਟ ਕੇ।
ਚੁਕੰਦਰ ਦਾ ਹੈ।
ਹਾਂਜੀ
ਤੇ weight loss ਹੋਊਗਾ ਰਮਨ ਇਹਦੇ ਨਾਲ?
ਹਾਂਜੀ, weight loss ਹੁੰਦਾ ਜੀ ਇਹਦੇ ਨਾਲ।
ਹੂੰ।
ਨਿੰਬੂ ਦਾ ਵੀ ਕਮਾਲ ਹੈ ਜੀ, ਤੇ ਜਿਹੜੀ ਚੁਕੰਦਰ ਪਾਵਾਂਗੇ ਇਹਦਾ ਵੀ ਬਸ ਬਾ ਕਮਾਲ ਹੀ ਹੈ ਜੀ। ਖੀਰਾ ਵੀ ਆਪਣੇ 'ਚ ਬਹੁਤ ਸਾਰੇ ਤੱਤ ਹੁੰਦੇ ਨੇ।
ਹੂੰ। ਤੇ ਪਾਉਣੇ ਇਹ ਰਮਨ ਕੱਟ ਕੇ ਬਰੀਕ ਬਰੀਕ ਆ ਹੈ?
ਹਾਂਜੀ, ਛੋਟੇ ਛੋਟੇ ਪੀਸ ਕਰਕੇ ਪਾ ਸਕਦੇ ਹਾਂ ਜੀ, ਤਿੰਨ ਚਾਰ, ਮਤਲਬ ਜਿਵੇਂ ਹੁਣ ਆਹ ਲੰਮੇ ਲੰਮੇ ਐਵੇਂ ਆਪਾਂ ਪਾ ਲੈਣੇ ਨੇ ਪੁਦੀਨੇ ਦੀਆਂ ਪੱਤੀਆਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਪੁਦੀਨਾ ਪੁਦੀਨਾ ਮਤਲਬ ਐਵੇਂ ਹੀ ਪੱਤੇ ਹੀ ਸੁੱਟਦੇ ਨੇ ਸਾਲ ਤੇ।
ਹਾਂਜੀ, ਫਰੈਸ਼ ਲੈ ਸਕਦੇ ਹਾਂ ਕਿਉਂਕਿ ਚਟਨੀ ਵਗੈਰਾ ਗਰਮੀ 'ਚ ਵਧੀਆ ਬਣਦੀ ਹੈਗੀ।
ਠੀਕ ਹੈ ਜੀ।
ਤੇ ਹੁਣ ਆਪਾਂ ਹਿਲਾ ਕੇ ਸਾਰੀਆਂ ਚੀਜ਼ਾਂ ਪਾ ਕੇ ਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ ਜੀ ਪੂਰੀ ਰਾਤ ਵਾਸਤੇ, ਮਸਤ ਮਤਲਬ ਵੀ ਸੱਤ ਅੱਠ ਘੰਟੇ ਇਹਨੂੰ ਆਪਾਂ ਐਵੇਂ ਰੱਖ ਦੇਣਾ ਗਾ ਪਾਣੀ ਪਾ ਕੇ। ਜੇਕਰ ਆਪਾਂ ਮਤਲਬ ਦੋ ਤਿੰਨ ਜਣਿਆਂ ਨੇ ਪੀਣਾ ਫਿਰ ਆਪਾਂ ਇਹਦੇ ਵਿੱਚ ਵੱਧ ਘੱਟ ਪਾਣੀ ਪਾ ਸਕਦੇ ਹਾਂ, ਦੋ ਗਲਾਸ ਤਿੰਨ ਗਲਾਸ।
ਠੀਕ ਹੈ ਜੀ।
ਇੱਕ ਜਣੇ ਨੇ ਪੀਣਾ ਤਾਂ ਇੱਕ ਗਲਾਸ ਕਾਫੀ ਆ ਜੀ।
ਹੂੰ।
ਤੇ ਇਹ ਸਾਰਾ ਸਮਾਨ ਇਹਦੇ ਵਿੱਚ ਪਾ ਕੇ ਸੱਤ ਅੱਠ ਘੰਟੇ ਵਾਸਤੇ ਸਟੋਰ ਕਰਕੇ ਰੱਖ ਦੇਣਾ, ਤੇ ਉਸ ਤੋਂ ਬਾਅਦ ਜਿਹੜੀ ਚੀਜ਼ ਕਰਨੀ ਆ ਉਹਦੇ ਨਾਲ weight loss ਆ ਜਿਹੜਾ ਉਹ ਹੋ ਕੇ ਹੀ ਰਹਿੰਦਾ ਗਾ। ਆਪਣੀ ਸਕਿਨ ਨੂੰ ਵੀ ਵਧੀਆ ਫਾਇਦਾ ਕਰਦਾ ਜੀ, ਆਪਣਾ ਜਿਹੜਾ weight ਆ ਉਹ ਵੀ ਘਟਦਾ, ਪੇਟ ਦੀ ਚਰਬੀ ਆ ਉਹ ਵੀ ਗਾਇਬ ਹੁੰਦੀ ਆ। ਤੇ ਇੱਕ ਜਿਹੜੀ ਮੇਨ ਗੱਲ ਆ, ਗਰਮੀ ਦੌਰਾਨ ਇਹ ਠੰਡਕ ਵੀ ਬਹੁਤ ਹੁੰਦਾ, ਮਤਲਬ ਠੰਡਕ ਸਰੀਰ ਨੂੰ ਬਹੁਤ ਹੁੰਦਾ।
ਹਾਂਜੀ। ਬਾਕੀ ਦੋਸਤੋ ਆਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਨਾ, ਥੋੜੀ ਜਿਹੀ ਆਪਾਂ ਚੁਕੰਦਰ ਪਾਈ ਹੈ, ਥੋੜੀਆਂ ਜਿਹੀਆਂ ਆਪਾਂ ਪਾਈਆਂ ਪੱਤੀਆਂ, ਅੱਧਾ ਨਿੰਬੂ ਤੇ ਅੱਧਾ ਖੀਰਾ। ਤੇ ਆਹ ਚੁਕੰਦਰ ਦੇਖ ਲਓ ਵੀ।
ਹਾਂਜੀ, ਤੇ ਇਹ ਧੋ ਕੇ ਹੀ ਪਾਉਣੇ ਆ ਜੀ ਸਾਰਾ ਸਮਾਨ, ਐਵੇਂ ਨਹੀਂ ਹੈਗਾ ਵੀ ਆਪਾਂ ਖੀਰੇ ਜਿਵੇਂ ਲਿਆਂਦਾ ਉਵੇਂ ਉਹ ਸਾਰਾ ਚੀਜ਼ਾਂ ਧੋ ਕੇ ਇਹਦੇ ਵਿੱਚ ਪਾ ਲੈਣੀਆਂ ਨੇਗੀਆਂ।
ਹੂੰ। ਹਾਂਜੀ, ਆਹ ਚੁਕੰਦਰ ਦਾ ਤਾਂ ਚੌਥਾ ਹਿੱਸਾ ਹੀ ਪੈਂਦਾ ਰਮਨ, ਹਨਾ?
ਹਾਂਜੀ, ਬਸ ਇੱਕ ਟੁਕੜਾ ਜਿਹਾ ਪਾ ਸਕਦੇ ਆਂਗੇ।
ਠੀਕ ਹੈ ਜੀ।
ਸੋ ਹੁਣ ਮਿਲਦੇ ਹਾਂ ਜੀ ਆਪਾਂ ਸੱਤ ਅੱਠ ਘੰਟਿਆਂ ਬਾਅਦ। ਲਓ ਜੀ, ਪੂਰੀ ਰਾਤ ਵਾਸਤੇ ਆਪਾਂ ਇਹਨੂੰ ਰੱਖਤਾ ਸੀ ਮਤਲਬ ਸੱਤ ਅੱਠ ਘੰਟੇ, ਤੇ ਤੁਸੀਂ ਪਾਣੀ ਦਾ ਕਲਰ ਚੈੱਕ ਕਰੋ ਜੀ, ਕਿੰਨਾ ਨੈਚੁਰਲ।
ਇਹ ਤਾਂ ਲਾਲ ਰੱਤਾ ਹੋ ਗਿਆ ਰਮਨ ਓਏ।
ਹਾਂਜੀ, ਜਿਹੜਾ ਚੁਕੰਦਰ ਪਾਇਆ ਜੀ ਇਹਦੇ ਵਿੱਚ, ਤੇ ਇਹ ਕੋਈ ਐਵੇਂ ਨਹੀਂ ਹੈਗਾ ਵੀ ਇਹ ਉਹੀ ਨਾਰਮਲ ਪਾਣੀ ਹੈ ਜੀ, ਮਤਲਬ ਇਹ ਪਾਣੀ 'ਚ ਇੰਨੇ ਜ਼ਿਆਦਾ ਗੁਣ ਨੇ, ਮਤਲਬ ਜਿਹੜੇ ਇਹ ਪੀਂਦੇ ਨੇਗੇ ਉਹਨਾਂ ਨੂੰ ਐਟੋਮੈਟਿਕ ਹੀ ਪਤਾ ਲੱਗਣ ਲੱਗ ਜਾਂਦਾ ਵੀ ਹਾਂ ਇਹ ਪਾਣੀ 'ਚ ਕੀ ਗੁਣ ਨੇ।
ਠੀਕ ਹੈ ਜੀ,
ਕਿਉਂਕਿ ਸਾਡੇ ਰਿਸ਼ਤੇਦਾਰ ਸੀਗੇ ਜੀ, ਉਹਨਾਂ ਨੇ ਆਪਦਾ ਤਿੰਨ ਮਹੀਨਿਆਂ 'ਚ ਪੱਚੀ ਕਿੱਲੋ ਵਜਨ ਆ ਜਿਹੜਾ ਉਹ ਘਟਾਇਆ ਗਾ। ਸੋ ਇਹ ਬਹੁਤ ਵਧੀਆ ਚੀਜ਼ ਹੈ ਜਿਹੜੇ ਮਤਲਬ ਆਪਦਾ ਪੇਟ ਘਟਾਉਣਾ ਚਾਹੁੰਦੇ ਨੇਗੇ।
ਠੀਕ ਹੈ ਜੀ। ਤੇ ਇਹ ਪੀਣਾ ਕਿਵੇਂ ਆ ਰਮਨ, ਤੇ ਮਤਲਬ ਕਿਸ ਟਾਈਮ ਪੀਣਾ ਆਪਾਂ ਜੀ ਇਹ?
ਇਹ ਆਪਾਂ ਜਿਵੇਂ ਸਵੇਰੇ ਉੱਠਦੇ ਹਾਂ ਜੀ, ਉਦੋਂ ਆਪਾਂ ਇੱਕ ਗਲਾਸ ਪੀ ਸਕਦੇ ਹਾਂ, ਵੈਸੇ ਦਿਨ ਵਿੱਚ ਵੀ ਇਹਨੂੰ ਪੀ ਸਕਦੇ, ਕੋਈ ਇਹਦਾ ਨੁਕਸਾਨ ਨਹੀਂ ਹੈਗਾ ਗਾ। ਜਿਵੇਂ ਆਪਾਂ ਸਵੇਰੇ ਉੱਠਦੇ ਇਹਨੂੰ ਥੋੜ੍ਹਾ ਜਿਹਾ ਹਲਕਾ ਮਤਲਬ ਆਪਾਂ ਗੁਨਗੁਨਾ ਜਿਹਾ ਕਰ ਲੈਣਾ, ਵੀ ਠੰਡਾ ਨਹੀਂ ਪੀਣਾ ਹੈਗਾ।
ਠੀਕ ਹੈ ਜੀ।
ਜਿਵੇਂ ਹੁਣ ਠੰਡ ਹੁੰਦੀ ਹੈ ਜੀ, ਉਹਦੇ 'ਚ ਮਤਲਬ ਆਪਾਂ ਠੰਡਾ ਪੀਣ ਲੱਗ ਜਾਂਦੇ ਹਾਂ, ਉਦੋਂ ਆਪਾਂ ਗੁਨਗੁਨਾ ਕਰ ਲੈਣਾ।
ਹਾਂਜੀ।
ਹੁਣ ਜਿਵੇਂ ਗਰਮੀਆਂ ਤੇ ਜਿਵੇਂ ਨਾਰਮਲ ਜਿਹਾ ਹੈਗਾ ਫਿਰ ਤਾਂ ਸਹੀ ਹੈ, ਤੇ ਜੀ ਜਿਵੇਂ ਹੁਣ ਆਪਾਂ ਇਹ 'ਚ ਰੱਖਿਆ ਸੀਗਾ, ਇਹ ਥੋੜ੍ਹਾ ਜਿਹਾ ਗਰਮ ਸੀਗਾ, ਮਤਲਬ ਠੰਡਾ ਸੀ ਜ਼ਿਆਦਾ, ਤਾਂ ਆਪਾਂ ਇਹਨੂੰ ਹਲਕਾ ਜਿਹਾ,
ਹੂੰ ਹਾਂਜੀ। ਆ ਫਿਰ ਕੁੱਜਾ ਤਾਂ ਕੁੱਜੇ 'ਚ ਤਾਂ ਰਮਨ ਠੰਡਾ ਜ਼ਿਆਦਾ ਹੋ ਜਾਂਦਾ ਹਨਾ, ਤੇ ਸਵੇਰੇ ਸਵੇਰੇ ਊਂ ਵੀ ਠੰਡ ਹੁੰਦੀ ਹੈ ਜੀ।
ਹਾਂਜੀ, ਤੇ ਇਹਨੂੰ ਆਪਾਂ ਹਲਕਾ, ਹਾਂਜੀ, ਸੋ ਇਹਨੂੰ ਹਲਕਾ ਜਿਹਾ ਆਪਾਂ ਗੁਨਗੁਨਾ ਜਿਹਾ ਕਰਕੇ ਪੀ ਸਕਦੇ ਹੋ, ਤੇ ਤੁਸੀਂ ਦੇਖੋਗੇ ਤੁਹਾਨੂੰ ਐਟੋਮੈਟਿਕ ਦੋ ਤਿੰਨ ਦਿਨਾਂ 'ਚ ਹੀ ਪਤਾ ਲੱਗਣ ਲੱਗ ਜੂਗਾ ਆਪਣੇ ਮਤਲਬ ਬਾਡੀ ਤੋਂ ਵੀ ਕਿੰਨੀ ਹਲਕੀ ਫੁਲਕੀ ਮਹਿਸੂਸ ਕਰ ਰਹੀ ਹੈ।
ਹੂੰ ਹੂੰ
ਸੋ ਤੁਸੀਂ ਨਾਲੇ ਇਹਦਾ ਕਲਰ ਤੇ ਨਾਲੇ ਜਿਹਦਾ ਤਾਂ ਟੇਸਟ ਹੈਗਾ ਉਹ ਤਾਂ ਬਸ ਬਾਕਮਾਲ ਹੀ ਹੈ ਜੀ, ਇੰਨਾ ਜ਼ਿਆਦਾ ਟੇਸਟੀ ਹੁੰਦਾ ਨਾ ਇਹ ਪੀਣ 'ਚ ਵੀ।
ਹਾਂਜੀ ਰਮਣੇ, ਖੁਸ਼ਬੂ ਵੀ ਕਿੱਡੀ ਘੈਂਟ ਆ ਰਹੀ ਹੈ ਇਹਦੇ 'ਚ ਤਾਂ ਹਨਾ, ਤੇ ਨਾਲੇ ਬਾਕੀ ਦੇਖਣ ਨੂੰ ਜਮਾਂ ਸ਼ਰਬਤ ਵਰਗਾ ਲੱਗ ਰਿਹਾ।
ਹਾਂਜੀ, ਤੇ ਜਿਹੜੀ ਖੁਸ਼ਬੂ ਆ ਰਹੀ ਹੈ ਜੀ ਉਹ ਵੱਖਰੀ। ਸਹੀ ਗੱਲ ਆ ਜੀ। ਸੋ ਗਰਮੀ ਦੇ ਦੌਰਾਨ ਸਾਰਾ ਪਰਿਵਾਰ ਵੀ ਪੀ ਸਕਦਾ ਜੀ ਇਹ, ਮਤਲਬ ਆਪਣੀ ਬਾਡੀ ਨੂੰ ਡੀਟੌਕਸੀਏਟ ਕਰਦਾ ਗਾ, ਜਿਹੜੀ ਜ਼ਹਿਰੀਲੇ ਤੱਤ ਆ ਜੀ ਉਹਨਾਂ ਨੂੰ ਇਹ ਬਾਹਰ ਕੱਢਦਾ ਗਾ।
ਹੂੰ ਹਾਂਜੀ ਹਾਂਜੀ
ਆਪਣੀ ਜਿਹੜੀ ਬਾਡੀ ਮਤਲਬ ਹਲਕੇ ਫੁਲਕੇ ਮਹਿਸੂਸ ਕਰਦੇ, ਜਿੰਨਾ ਜਿਵੇਂ ਹੁਣ ਬੀ ਪੀ ਵੱਧਦਾ ਜੀ ਜਾਂ ਖੂਨ ਦੀ ਘਾਟ ਆ ਜਾਂ ਮੋਟਾਪੇ ਦੇ ਸ਼ਿਕਾਰ ਨੇਗੇ, ਉਹਨਾਂ ਵਾਸਤੇ ਜਿਹੜੀ ਇਹ ਚੀਜ਼ ਆ ਬਹੁਤ ਹੀ ਜ਼ਿਆਦਾ ਫਾਇਦਾ ਕਰਦੀ। ਸੋ ਤੁਸੀਂ ਟਰਾਈ ਕਰਕੇ ਦੇਖਿਓ ਜੀ ਇੱਕ ਵਾਰ। ਐਵੇਂ ਨਹੀਂ ਹੈਗਾ ਵੀ ਇਹ ਬਸ ਉਹੀ ਉਹ ਆ ਜੀ, ਮਤਲਬ ਇਹ ਨੋਰਮਲ ਪਾਣੀ ਹੈਗਾ, ਪਰ ਇਹ ਪਾਣੀ 'ਚ ਬਹੁਤ ਜ਼ਿਆਦਾ ਗੁਣ ਆ ਜਾਂਦੇ ਨੇ, ਕਿਉਂਕਿ ਇਹਦੇ ਵਿੱਚ ਜਿਹੜਾ ਆਪਾਂ ਪਾਇਆ ਜੀ ਖੀਰਾ, ਨਿੰਬੂ, ਪੁਦੀਨੇ ਦੀਆਂ ਪੱਤੀਆਂ, ਉਹ ਸਾਰਾ ਹੀ ਮਤਲਬ ਜਿਹੜਾ ਪਾਣੀ ਹੈਗਾ ਠੰਡਕ ਵਾਲਾ ਬਣ ਜਾਂਦਾ, ਕਹਿ ਸਕਦੇ ਵੀ ਤਸੀਰ ਠੰਡੀ ਹੋ ਜਾਂਦੀ ਆ।
ਹਾਂਜੀ।
ਸਾਰੇ ਜਿਹੜੇ ਜ਼ਹਿਰੀਲੇ ਤੱਤ ਉਹ ਤਾਂ ਬਾਹਰ ਨਿਕਲੇ ਨਿਕਲਣੇ, ਸਾਰੀ ਜਿਹੜੀ ਗਰਮੈਸ਼ ਆ ਉਹ ਵੀ ਦੂਰ ਹੁੰਦੀ ਹੈ।
ਠੀਕ ਹੈ ਜੀ।
ਤੇ ਜਿਹੜਾ ਆਪਾਂ ਮਿੱਟੀ ਦਾ ਭਾਂਡਾ ਲਿਆ, ਇਹਦੇ ਨਾਲ ਜਿਹੜਾ ਪਾਣੀ ਉਹ ਵੀ ਐਲਕਲਾਈਨ ਹੋ ਜਾਂਦਾ।
ਤੇ ਰਮਣ
ਸੋ ਬਹੁਤ ਫਾਇਦਾ ਕਰਦਾ, ਜ਼ਰੂਰ ਟਰਾਈ ਕਰਿਓ।
ਹਾਂਜੀ, ਤੇ ਤਿੰਨਾਂ ਚਾਰਾਂ ਮਹੀਨੇ ਚ ਰਮਨ ਪੱਚੀ ਕਿਲੋ ਵਜਨ ਉੱਡ ਗਿਆ ਹੈ।
ਹਾਂਜੀ,
ਤੇ ਕੋਈ ਨਾਲ ਕੋਈ ਹੋਰ ਐਕਸਰਸਾਈਜ਼ ਵਗੈਰਾ ਕਰ ਸਕਦੇ ਆ?
ਉਹ ਆਪਾਂ ਕਰ ਸਕਦੇ ਹਾਂ, ਜਿਵੇਂ ਆਪਾਂ ਸਵੇਰੇ ਸ਼ਾਮ ਜੀ ਹਲਕੀ ਫੁਲਕੀ ਜਿਹੜੀ ਐਕਸਰਸਾਈਜ਼ ਉਹ ਤਾਂ ਕਰਨੀ ਬਣਦੀ ਹੈ ਜੀ, ਉਹ ਤਾਂ ਜ਼ਰੂਰੀ ਹੈ ਕਿ ਜਿਹਨਾਂ ਨੂੰ ਮੋਟਾਪੇ ਦੀ ਪ੍ਰੋਬਲਮ ਹੈਗੀ, ਸਵੇਰੇ ਸ਼ਾਮ ਆਪਾਂ ਹਲਕੀ ਫੁਲਕੀ ਕਰ ਸਕਦੇ, ਜਿਵੇਂ ਆਪਾਂ ਤੁਰ ਆਏ ਜੀ ਹੌਲੀ ਹੌਲੀ ਰਨਿੰਗ ਕਰਿਆ।
ਹੂੰ ਹੂੰ ਸੈਰ ਕਰਿਆ ਆਂਦੀ ਹੋ ਗਿਆ ਹਨਾ, ਤੇ ਬਾਕੀ ਆ ਡਰਿੰਕ ਪੀ ਕੇ ਮਾੜਾ ਮੋਟਾ ਤੋਰਾ ਫੇਰਾ ਕਰ ਲਿਆ।
ਹਾਂਜੀ ਹਾਂਜੀ, ਸਹੀ ਗੱਲ ਆ ਜੀ। ਸੋ ਬਹੁਤ ਫਰਕ ਪਊਗਾ ਜੀ, ਜ਼ਰੂਰ ਟਰਾਈ ਕਰਕੇ ਦੇਖੋ, ਕਿਉਂਕਿ ਆਪਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਯੂਜ਼ ਕਰਦੇ ਹਾਂ।
ਹੂੰ ਤੇ ਇਹਦੀ ਘੁੱਟ ਭਰ ਕੇ ਟੇਸਟ ਤਾਂ ਕਰਕੇ ਦਿਖਾ ਦੇ ਰਮਨ, ਕਹਿਰ ਜਾ ਕਿਵੇਂ ਦਾ ਟੇਸਟ ਆ, ਮਤਲਬ ਖੱਟਾ ਜਾਂ ਕਿਵੇਂ? ਹੂੰ ਠੀਕ ਹੈ।
ਥੋੜ੍ਹਾ ਜਿਹਾ ਖੱਟਾ ਜਿਹਾ ਲੱਗ ਰਿਹਾ ਜੀ, ਵਿੱਚੋਂ ਜਿਹੜੀ ਆਪਾਂ ਚੁਕੰਦਰ ਪਾਈ ਆ ਉਹਦਾ ਵੀ ਮਤਲਬ ਰਸ ਜਾ ਰਿਹਾ ਹੈਗਾ, ਪੁਦੀਨਾ, ਮਤਲਬ ਸਾਰੇ ਫਲੇਵਰ ਵਧੀਆ ਆ ਰਿਹਾ ਹੈਗਾ।
ਹੂੰ
ਜਿਹੜਾ ਇਹਦੇ ਵਿੱਚ ਆਪਾਂ ਨਿੰਬੂ ਪਾਇਆ ਗਾ ਉਹ ਵੀ ਮਤਲਬ ਜਿਹੜਾ ਆਪਣਾ weight ਆ ਉਹ ਲੋਸ ਕਰਦਾ ਹੈਗਾ, ਵਿਟਾਮਿਨ ਸੀ ਹੁੰਦਾ, ਆਪਣੀ ਸਕਿਨ ਵਾਸਤੇ ਵੀ ਵਧੀਆ ਹੁੰਦਾ।
ਹਾਂਜੀ,
ਸੋ ਬਹੁਤ ਵਧੀਆ ਚੀਜ਼ ਆ ਜੀ ਇਹ, ਸੋ ਜ਼ਰੂਰ ਟਰਾਈ ਕਰਨੀ ਜੀ।
ਠੀਕ ਹੈ ਜੀ।
ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।